ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਅੱਜ ਬਹੁਤ ਹੀ ਦੁਖਦਾਈ ਖਬਰ ਸੁਣੀ ਆ। ਦਾਸ ਪੈਰਥੀ ਸਿੰਘ ਬਾਘਾ ਪੁਰਾਣਾ ਤੋਂ, ਐਮਸੀ ਵਾਰਡ ਨੰਬਰ 15। ਤਾਂ ਹਿਰਦਾ ਵਲੂੰਧਰਿਆ ਗਿਆ ਜਦੋਂ ਖਬਰਾਂ ਵਿੱਚ ਸੁਣਿਆ ਕਿ ਬਾਬਾ ਸਾਹਿਬ ਜੀ ਦਾ, ਜਿੱਥੇ 26 ਜਨਵਰੀ ਨੂੰ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਫੁੱਲ ਮਾਲਾ ਪਾ ਕੇ ਸੰਵਿਧਾਨ ਦੇ ਗੁਣਗਾਨ ਗਾਏ ਜਾ ਰਹੇ ਸੀ, ਤਾਂ ਮੈਂ ਸਮਝਦਾ ਉੱਥੇ ਹੀ ਇੱਕ ਸ਼ਰਾਰਤੀ ਅਨਸਰ ਨੇ ਜਿਹੜੀ ਕਿ ਗਿਣੀ ਮਿਥੀ ਚਾਲ ਨਾਲ ਅੰਮ੍ਰਿਤਸਰ ਦਰਬਾਰ ਸਾਹਿਬ ਦੇ ਬਿਲਕੁਲ ਨੇੜੇ ਬਾਬਾ ਜੀ ਦੇ ਲੱਗੇ ਹੋਏ ਸਟੈਚੂ ਉੱਪਰ ਚੜ੍ਹ ਕੇ ਉਹਨਾਂ ਨੂੰ ਹਥੌੜਿਆਂ ਨਾਲ ਖੰਡਨ ਕਰਨ ਦੀ ਕੋਸ਼ਿਸ਼ ਕੀਤੀ ਹੈ। ਇਦੋਂ ਬੁਰੀ ਕੋਈ ਗੱਲ ਨਹੀਂ ਹੋ ਸਕਦੀ, ਕਿਉਂਕਿ ਉਧਰੋਂ ਤਾਂ ਸੰਵਿਧਾਨ ਦਾ ਦਿਨ ਹੋਵੇ ਤਾਂ ਉਹਨਾਂ ਦੇ ਫੁੱਲ ਮਾਲਾ ਕਰਕੇ ਉਹਨਾਂ ਦੀ ਪੂਜਾ ਕੀਤੀ ਜਾਂਦੀ ਹੋਵੇ, ਤਾਂ ਇਸ ਪਾਸੇ ਸ਼ਰਾਰਤੀ ਅਨਸਰਾਂ ਤੋਂ ਜਿਹੜਾ ਇਸ ਤਰੀਕਾ ਦਾ ਜਿਹੜਾ ਕੰਮ ਕੀਤਾ ਗਿਆ, ਬਹੁਤ ਨਿੰਦਣਯੋਗ, ਬਹੁਤ ਮਾੜੀ ਘਟਨਾ ਹੋਈ ਆ। ਤਾਂ ਮੈਂ ਸਾਰੇ ਸਾਥੀਆਂ ਨੂੰ ਇਹ ਬੇਨਤੀ ਵੀ ਕਰਨੀ ਚਾਹੁੰਦਾ ਕਿ ਵੱਡੇ ਪੱਧਰ ਤੇ ਇਕੱਠੇ ਹੋ ਕੇ ਜਿਹੜਾ ਸਮਾਜ ਪ੍ਰਤੀ ਇਹ ਜ਼ਹਿਰ ਉਗਲਿਆ ਗਿਆ, ਇਹ ਨਹੀਂ ਉਗਲਿਆ ਜਾਣਾ ਚਾਹੀਦਾ ਸੀ। ਜਿੱਥੇ 26 ਜਨਵਰੀ ਦਾ ਦਿਨ ਬਾਬਾ ਜੀ ਨੂੰ ਫੁੱਲ ਪਾਉਣ ਦਾ ਦਿਨ ਸੀ, ਉਹਨਾਂ ਦੀ ਜਿਹੜੀ ਯਾਦ ਕਰਨ ਦਾ ਦਿਨ ਸੀ, ਉਹਨਾਂ ਦੀਆਂ ਦਿੱਤੀਆਂ ਹੋਈਆਂ ਸੇਵਾਵਾਂ ਨੂੰ ਯਾਦ ਕਰਨ ਦਾ ਦਿਨ ਸੀ, ਉੱਥੇ ਇਹੋ ਜਿਹੀ ਨਿੰਦਣਯੋਗ ਘਟਨਾ ਜਿਹੜੀ ਵਾਪਰੀ ਆ, ਬਹੁਤ ਮਾੜੀ ਘਟਨਾ ਹੋਈ ਆ। ਤਾਂ ਮੈਂ ਉੱਥੇ ਸਮਾਜ ਨੂੰ ਵੀ ਦੱਸਣਾ ਚਾਹੁੰਦਾ ਕਿ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਬੜੀਆਂ ਦੁਖਦਾਈ ਘਟਨਾ ਵਿੱਚੋਂ ਨਿਕਲ ਕੇ, ਪੜ੍ਹ ਕੇ ਸਭ ਤੋਂ ਵੱਧ ਡਿਗਰੀਆਂ ਦੇਸ਼ ਵਿੱਚ ਕੀਤੀਆਂ ਉਹਨਾਂ ਨੇ ਤੇ ਸੰਵਿਧਾਨ ਲਿਖ ਕੇ ਦਿੱਤਾ। ਉੱਥੇ ਉਹਨਾਂ ਨੇ ਇੰਨੀ ਵੱਡੀ ਪੀੜਾ ਵੀ ਜਰੀ ਆ ਕਿ ਇੱਕ ਪਾਸੇ ਉਹਨਾਂ ਦੇ ਪੁੱਤਰ ਦੀ ਜਿਹੜੀ ਮੌਤ ਹੋਈ ਸੀ, ਉਸ ਨੂੰ ਪਰੇ ਕਰਕੇ ਤੁਹਾਡੇ ਸਮਾਜ ਵਾਸਤੇ, ਦੇਸ਼ ਵਾਸਤੇ ਗੋਲ ਮੇਜ਼ ਦੀ ਮੀਟਿੰਗ ਕੀਤੀ ਉਹਨਾਂ ਨੇ, ਤਾਂ ਉਹਦੇ ਵਿੱਚ ਜਿਹੜਾ ਦੇਸ਼ ਵਾਸਤੇ ਵੱਡੇ ਫੈਸਲੇ ਲਏ ਆ। ਤੇ ਮੈਂ ਸਮਝਦਾ ਇਹੋ ਜਿਹੇ ਫੈਸਲੇ ਜਦੋਂ ਬਾਬਾ ਸਾਹਿਬ ਲੈ ਸਕਦਾ, ਤੇ ਅੱਜ ਤੁਸੀਂ ਬਾਬਾ ਸਾਹਿਬ ਤਾਂ ਇਕੱਲੇ ਸੀ ਜਿਨ੍ਹਾਂ ਨੇ ਐਡੀ ਵੱਡੀ ਲੜਾਈ ਲੜੀ, ਅੱਜ ਤੁਸੀਂ ਲੱਖਾਂ ਲੋਕ ਆ, ਅੱਜ ਤੁਹਾਨੂੰ ਉਹਨਾਂ ਦੀ ਲੜਾਈ ਲੜਨ ਦੀ ਲੋੜ ਆ। ਇਸ ਕਰਕੇ ਵੱਡੇ ਪੱਧਰ ਤੇ ਇਕੱਠੇ ਹੋਣ ਦੀ ਲੋੜ ਆ। ਸਾਡੇ ਸਮਾਜ ਨੂੰ ਇੰਨੀਆਂ ਬੇਨਤੀਆਂ ਕਰਦਾ ਹੋਇਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਮੰਗ ਕਰਦੇ ਹੋ?
ਮੈਂ ਮੰਗ ਕਰਦਾ ਕਿ ਪੁਲਿਸ ਪ੍ਰਸ਼ਾਸਨ ਨੂੰ ਜਲਦੀ ਤੋਂ ਜਲਦੀ ਇਹੋ ਜਿਹੇ ਦੋਸ਼ੀਆਂ ਨੂੰ, ਕਿਉਂਕਿ ਇਹ ਇਕੱਲਾ ਨਹੀਂ ਹੋ ਸਕਦਾ, ਤੇ ਹਥੌੜਾ ਲੈ ਕੇ ਹਥੌੜਾ ਫੜਾਇਆ ਹੈ, ਪੌੜੀ ਲਾਈ ਆ, ਕੋਈ ਸਿਸਟਮ ਇਹੋ ਜਿਹਾ ਬਣਿਆ ਹੈ, ਇਹ ਤੇ ਬਹੁਤ ਵੱਡਾ ਦੋਸ਼ੀ ਹੈ। ਇਹਦੇ ਨਾਲ ਇਹ ਸਾਰੇ ਦੋਸ਼ੀਆਂ ਤੇ ਐਨਐਸਏ ਲਾ ਕੇ, ਦੇਸ਼ ਧਰੋਹੀ ਦਾ ਮੁਕੱਦਮਾ ਦਰਜ ਕਰਕੇ ਇਹਨਾਂ ਨੂੰ ਕਾਲੀਆਂ ਜੇਲ੍ਹਾਂ ਜਿਹੜੀਆਂ, ਕਾਲੇ ਪਾਣੀਆਂ ਦੀਆਂ ਜੇਲ੍ਹਾਂ, ਉਹਨਾਂ ਵਿੱਚ ਬੰਦ ਕਰਨਾ ਚਾਹੀਦੀਆਂ ਦੋਸ਼ੀਆਂ ਨੂੰ, ਕਿਉਂਕਿ ਦੇਸ਼ ਤੋੜਨ ਦੀ ਸਾਜ਼ਿਸ਼ ਆ, ਇਹ ਦੇਸ਼ ਨੂੰ ਤੋੜਨ ਵਾਸਤੇ ਇਹੋ ਜਿਹੀਆਂ ਚਾਲਾਂ ਕੀਤੀਆਂ ਜਾ ਰਹੀਆਂ। ਮੈਂ ਇਸ ਕਰਕੇ ਜੈ ਭੀਮ, ਜੈ ਭਾਰਤ।
ਬਾਬਾ ਸਾਹਿਬ ਅੰਬੇਡਕਰ ਜੀ ਦਾ
ਸੰਵਿਧਾਨ ਦੇ ਤੌਰ ਤੇ ਜੋ 26 ਜਨਵਰੀ 1950 ਨੂੰ ਲਾਗੂ ਹੋਇਆ ਦੇਸ਼ 'ਚ, ਪੂਰੇ ਦੇਸ਼ 'ਚ 26 ਜਨਵਰੀ ਮਨਾਈ ਜਾ ਰਹੀ ਸੀ, ਪੰਜਾਬ 'ਚ ਵੀ ਮਨਾਈ ਜਾ ਰਹੀ ਸੀ। ਔਰ ਆਮ ਆਦਮੀ ਪਾਰਟੀ ਵੱਲੋਂ ਪੂਰੇ ਸਾਡੇ ਮਿਨਿਸਟਰ ਸਾਹਿਬਾਨ ਔਰ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਜੀ ਮਾਨ ਹਰ ਜ਼ਿਲ੍ਹੇ 'ਚ ਝੰਡਾ ਲਹਿਰਾਇਆ ਔਰ ਬਾਬਾ ਸਾਹਿਬ ਅੰਬੇਡਕਰ ਦੇ ਹੀ ਨਾਂ ਤੋਂ ਸ਼ੁਰੂ ਕੀਤਾ ਗਿਆ ਪ੍ਰਧਾਨਗੀ ਭਾਸ਼ਣ ਮੰਤਰੀ ਸਾਹਿਬ ਔਰ ਸੀਐਮ ਸਾਹਿਬ ਵੱਲੋਂ। ਔਰ ਉਸ ਸਾਰੇ ਦੇਸ਼ ਦੇ, ਪੂਰੇ ਪੰਜਾਬ ਔਰ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਜਿੱਥੇ ਇਹ ਪਹਿਲੀ ਵਾਰੀ ਹੋਇਆ ਹੈ ਕਿ ਬਾਬਾ ਸਾਹਿਬ ਅੰਬੇਡਕਰ ਜੀ, ਭਗਤ ਸਿੰਘ ਜੀ ਦਾ ਸਟੈਚੂ ਲੱਗਾ, ਫੋਟੋ ਲਗਾਈ ਗਈ। ਤੋ ਇਸ ਕਰਕੇ ਆਮ ਆਦਮੀ ਪਾਰਟੀ ਬਾਬਾ ਸਾਹਿਬ ਅੰਬੇਡਕਰ ਦੇ ਸਿਧਾਂਤਾਂ ਨੂੰ ਮੰਨਦੀ ਹੈ, ਉਸ ਸੰਵਿਧਾਨ ਨੂੰ ਮੰਨਦੀ ਹੈ। ਤੇ ਕਿਸੇ ਜਿਹੜੀਆਂ ਏਜੰਸੀਆਂ ਹੈ ਜੋ ਪੰਜਾਬ ਔਰ ਦੇਸ਼ ਦਾ ਮਾਹੌਲ ਖਰਾਬ ਕਰਨਾ ਚਾਹੁੰਦੀ ਹੈ, ਉਹਨਾਂ ਦਾ ਪ੍ਰੀ ਪਲਾਨਡ ਇੱਕ ਆਦਮੀ ਕੱਲ ਇੱਥੇ ਆਣ ਕੇ ਬਾਬਾ ਸਾਹਿਬ ਅੰਬੇਡਕਰ ਦੇ ਸਟੈਚੂ ਦਾ ਬੇਅਦਬੀ ਕੀਤੀ। ਤਾਂ ਮੈਂ ਮੌਕੇ ਤੇ ਆਣ ਕੇ ਸੀਪੀ ਸਾਹਿਬ ਨੂੰ ਫੋਨ ਕੀਤਾ, ਉਹਨੂੰ ਅਰੈਸਟ ਕਰਵਾਇਆ ਔਰ ਸੀਪੀ ਸਾਹਿਬ ਨੂੰ ਕਿਹਾ ਕਿ ਇਹਦੇ ਪਿੱਛੇ ਕਿਹੜੀ ਏਜੰਸੀ ਦਾ ਹੱਥ ਹੈ, ਉਹ ਬੰਦੇ ਜਿੰਨੇ ਅਰੈਸਟ ਨਹੀਂ ਹੁੰਦੇ, ਉਹਨਾਂ ਤੇ ਕਾਰਵਾਈ ਨਹੀਂ ਹੁੰਦੀ, ਇਸ ਬੰਦੇ ਨੂੰ ਛੱਡਿਆ ਨਾ ਜਾਵੇ।
ਕੀ ਸਮਝਦੇ ਹੋ, ਸਾਜ਼ਿਸ਼ ਹੈ?
ਹਾਂ, ਬਿਲਕੁਲ, ਮੈਂ ਤਾਂ ਕਿਹਾ ਏਜੰਸੀ ਦਾ ਹੱਥ ਹੈ, ਸਾਜ਼ਿਸ਼ ਹੈ। ਕੋਈ ਇੰਨੇ ਜਗ੍ਹਾ ਥੋੜੀ ਬੰਦਾ ਹੁੰਦਾ ਕਿ ਐਡੇ ਵੱਡੇ ਕੰਮ ਨੂੰ ਕਰ ਰਹੇਗਾ, ਸੰਵਿਧਾਨ ਮਾਤਾ ਨੂੰ ਹੱਥ ਪਾ ਲੇਗਾ।
ਕੀ ਮੰਗ?
ਬਈ ਉਹ ਜਿਹੜੇ ਬੰਦੇ ਪਿੱਛੇ ਏਜੰਸੀਆਂ ਵਾਲੇ ਆ, ਸਾਡੀ ਸਰਕਾਰ ਹੈ, ਸੀਪੀ ਸਾਹਿਬ ਬੜਾ ਕੰਮ ਕਰ ਰਹੇ ਆ, ਅੱਛਾ ਕੰਮ ਕਰ ਰਹੇ ਆ, ਉਹਨਾਂ ਬੰਦੇ ਲੱਭ ਕੇ ਛੱਡਣਗੇ, ਉਹ ਬੰਦੇ ਹਮੇਸ਼ਾ ਜ਼ਰੂਰ ਸਾਹਮਣੇ ਆਣਗੇ ਜੀ।
ਇਕਬਾਲ ਸਿੰਘ ਭੁੱਲਰ, ਲੋਕ ਸਭਾ ਇੰਚਾਰਜ, ਆਮ ਆਦਮੀ ਪਾਰਟੀ ਅੰਮ੍ਰਿਤਸਰ।
ਕੱਲ ਜਿਹੜੀ ਘਟਨਾ ਘਟੀ ਹੈ, ਉਸ ਨੂੰ ਕਿਸ ਤਰ੍ਹਾਂ ਵੇਖਦੇ ਹੋ?
ਬੇਨਤੀ ਇਹ ਆ, ਮੈਂ ਤੁਹਾਡੇ ਮਾਧਿਅਮ ਰਾਹੀਂ ਸਾਰੇ ਜਿੰਨੇ ਵੀ ਇੱਥੇ ਸੱਜਣ ਖੜੇ ਨੇ, ਮੈਂ ਬੇਨਤੀ ਕਰਦਾ ਹਾਂ ਕਿ ਬਾਬਾ ਜੀ ਹੀ ਨੇ ਜਿਨ੍ਹਾਂ ਨੇ ਸਾਡੇ ਦੇਸ਼ ਦਾ ਸੰਵਿਧਾਨ ਬਣਾਇਆ ਔਰ ਸਾਨੂੰ ਇੱਥੇ ਖੜੇ ਹੋਣ ਦਾ, ਰਲ ਮਿਲ ਕੇ ਬਹਿਣ ਦਾ ਔਰ ਸਾਰਾ ਕੁਝ ਸਾਨੂੰ ਇੰਜੋਏ ਕਰਨ ਦਾ ਜੋ ਹੱਕ ਮਿਲਿਆ ਆ, ਉਹ ਬਾਬਾ ਜੀ ਅੰਬੇਦਕਰ ਨੇ ਦਿੱਤਾ ਹੈ। ਬਾਬਾ ਜੀ ਖੁਦ ਇੱਕ ਅਛੂਤ ਘਰਾਣੇ ਵਿੱਚ ਪੈਦਾ ਹੋਏ ਔਰ ਜਦੋਂ ਇਹ ਸਕੂਲੇ ਪੜ੍ਹਨ ਜਾਂਦੇ ਸੀ ਔਰ ਇਹਨਾਂ ਨੂੰ ਅੰਦਰ ਨਹੀਂ ਬੈਠਣ ਦਿੱਤਾ ਜਾਂਦਾ, ਮੀਂਹ ਜਾਵੇ, ਹਨੇਰੀ ਜਾਵੇ, ਜੋ ਵੀ ਹੋਵੇ, ਇਹਨਾਂ ਨੂੰ ਸਕੂਲ ਦੇ ਕਮਰੇ ਤੋਂ ਬਾਹਰ ਬਿਠਾਇਆ ਜਾਂਦਾ ਸੀ ਔਰ ਕਿਤੇ ਵੀ ਕਿਸੇ ਨੂੰ ਚੰਗੀਆਂ ਸੜਕਾਂ ਤੇ ਚੰਗੇ ਕੱਪੜੇ ਪਾਉਣ ਲਈ, ਚੰਗੇ ਫੰਕਸ਼ਨ ਕਰਾਉਣ ਦਾ ਕੋਈ ਹੱਕ ਨਹੀਂ ਸੀ। ਪਰ ਇਹ ਬਾਬਾ ਜੀ ਅੰਬੇਦਕਰ ਹੀ ਨੇ ਜਿਨ੍ਹਾਂ ਨੇ ਇਹ ਸਾਨੂੰ ਸਾਰੇ ਹੱਕ ਲੈ ਕੇ ਦਿੱਤੇ। ਔਰ ਅਸੀਂ ਜੋ ਇਹ ਕੱਲ ਘਟਨਾ ਹੋਈ ਆ, ਇਹ ਕਿਸੇ ਬਹੁਤ ਹੀ ਏਜੰਸੀ ਨੇ, ਕਿਉਂਕਿ ਇਸ ਵੇਲੇ ਜੇ ਆਮ ਆਦਮੀ ਪਾਰਟੀ ਆ, ਅਸੀਂ ਸਾਰਾ ਭਾਈਚਾਰਾ ਔਰ ਅਸੀਂ ਭਗਤ ਸਿੰਘ ਔਰ ਅੰਬੇਦਕਰ ਦੀ ਜਿਹੜੀ ਫੋਟੋ ਆ, ਸਾਡੇ ਹਰ ਦਫ਼ਤਰ ਦੇ ਵਿੱਚ, ਹਰ ਘਰ 'ਚ ਲੱਗੀ ਹੋਈ ਆ। ਅਸੀਂ ਸਾਰੇ ਜਾਤ ਪਾਤ ਤੋਂ ਉੱਤੇ ਉੱਠ ਕੇ ਅਸੀਂ ਇਹਨਾਂ ਦਾ ਸਤਿਕਾਰ ਕਰਦੇ ਹਾਂ ਔਰ ਇਹਨਾਂ ਨੂੰ ਇੱਕ ਪੂਜਦੇ ਹਾਂ ਔਰ ਇਹਨਾਂ ਨੇ ਜੋ ਕੁਝ ਵੀ ਸਾਡੇ ਲਈ ਕੀਤਾ। ਲੇਕਿਨ ਇਹ ਜਿਹੜੀ ਘਟਨਾ ਬਹੁਤ ਮੰਦਭਾਗੀ ਘਟਨਾ ਹੈ ਔਰ ਮੈਂ ਸਾਰੇ ਸਾਥੀਆਂ ਨੂੰ ਬੇਨਤੀ ਕਰੂੰਗਾ ਕਿ ਕਿਸੇ ਸ਼ਰਾਰਤੀ ਅਨਸਰ ਦੇ ਆਖੇ ਲੱਗ ਕੇ ਇੱਥੇ ਕੋਈ ਆਪਾਂ ਮਾਹੌਲ ਨਹੀਂ ਖਰਾਬ ਕਰਨਾ। ਆਪਾਂ ਬਾਬਾ ਜੀ ਦੀ ਆਵਾਜ਼ ਨੂੰ ਉੱਪਰ ਪਹੁੰਚਾਉਣਾ ਆ ਔਰ ਸਾਡੇ ਸਾਰੇ ਹੀ ਭੈਣ ਭਰਾ ਜਿਹੜੇ ਨੇ ਬੜੇ ਦੁਖੀ ਨੇ ਔਰ ਮੈਂ ਬੇਨਤੀ ਕਰਦਾ ਹਾਂ ਕਿ ਸਾਰੇ ਆਪਾਂ ਸ਼ਾਂਤੀ ਦਾ ਮਾਹੌਲ ਬਣਾ ਕੇ ਰੱਖਾਂਗੇ।
ਜੈ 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 ਭੀਮ! ਜੈ ਭੀਮ, ਜੈ ਭੀਮ! ਜੈ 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 ਭੀਮ! ਜੈ ਭੀਮ, ਜੈ ਭੀਮ! ਜਿਵੇਂ ਅੱਜ ਕੱਲ੍ਹ ਬਾਬਾ ਦੀਪ ਸਿੰਘ ਜਨਮ ਦਿਹਾੜਾ ਹੈ, ਬਾਬਾ ਬੰਦ ਦੀ ਕਾਲ ਕੀ ਵੇਖਦੇ ਹੋ?
ਹਾਂ, ਅੱਜ ਬਹੁਤ ਕੁਛ ਆ। ਸਾਡੇ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਸ਼ਹੀਦ ਜੋ ਹੋਏ ਨੇ, ਉਹ ਸਾਡੇ ਇਸੇ ਹੀ ਜਗ੍ਹਾ ਦੀ ਖਾਤਰ ਉਹ ਸ਼ਹੀਦ ਹੋਏ ਸੀ। ਇਸ ਤੋਂ ਇਲਾਵਾ ਅੱਜ ਹੋਰ ਵੀ ਕਾਫੀ ਦਿਨ ਨੇ। ਬੜੀ ਵੱਡੀ ਗੱਲ ਤੁਹਾਨੂੰ ਮੈਂ ਦੱਸਣ ਜਾ ਰਿਹਾ ਹਾਂ ਕਿ ਅੱਜ ਅੰਮ੍ਰਿਤਸਰ ਸ਼ਹਿਰ ਦਾ ਜੋ 4 ਵਜੇ ਮੇਅਰ ਚੁਣਿਆ ਜਾਣਾ ਹੈ, ਉਸ ਦੇ ਮੱਦੇਨਜ਼ਰ ਵੀ ਇਹ ਕੁਝ ਸ਼ਰਾਰਤੀ ਅਨਸਰਾਂ ਨੇ ਇੱਕ ਉਹਨਾਂ ਤੋਂ ਕਰਵਾਇਆ ਗਿਆ ਹੈ। ਇਸ ਕਰਕੇ ਅਸੀਂ ਸਾਰਿਆਂ ਨੂੰ ਕੱਲ ਤੋਂ ਇਹ ਬੇਨਤੀ ਕਰ ਰਹੇ ਹਾਂ ਕਿ ਮਾਹੌਲ ਬਣਾ ਕੇ ਰੱਖੋ, ਕੋਈ ਸ਼ਰਾਰਤੀ ਅਨਸਰ ਕੋਈ ਗੱਲ ਕਰਦਾ ਉਹਦੇ ਤੇ ਧਿਆਨ ਰੱਖੋ ਤੇ ਆਪਾਂ ਸਾਰੇ ਭੈਣ ਭਰਾ ਰਲ ਮਿਲ ਕੇ ਇਸ ਦੁੱਖ ਦੀ ਘੜੀ ਦੇ ਵਿੱਚ ਆਪਾਂ ਸਾਰਿਆਂ ਨੇ ਇੱਕ ਦੂਜੇ ਦਾ ਸਾਥ ਦੇਣਾ ਹੈ।
ਸਰਕਾਰ ਕੋਲੋਂ ਕੀ ਮੰਗ ਕਰਦੇ ਆਪਾਂ?
ਹਾਂ, ਸਾਡੀ ਸਰਕਾਰ ਦੇ ਕੋਈ ਨੁਮਾਇੰਦੇ ਆ ਰਹੇ ਨੇ, ਉਹ ਜਿਸ ਤਰ੍ਹਾਂ ਵੀ ਉਹ ਸਾਨੂੰ ਹੁਕਮ ਕਰਨਗੇ, ਆਪਾਂ ਸਾਰੇ ਉਹਨਾਂ ਦੀ ਪਾਲਣਾ ਕਰਾਂਗੇ।
ਮੈਂ ਰਿਪੋਰਟਰ ਸੁਨੀਲ ਕੁਮਾਰ, ਇੰਡੀਅਨ ਟੀਵੀ ਨਿਊਜ਼ ਪੰਜਾਬ, ਮੋਹਾਲੀ। ਔਰ ਸ਼ੁਭ ਨਾਮ ਸਰ?
ਮੇਰਾ ਨਾਮ ਰਜਿੰਦਰ ਕੁਮਾਰ ਨੀਟੂ ਹੈ। ਮੈਂ ਡਿਸਟ੍ਰਿਕਟ ਅੰਮ੍ਰਿਤਸਰ ਦਾ ਕੇਂਦਰ ਵਾਲਮੀਕੀ ਮੰਦਰ ਤੋਂ ਮੈਂ ਉਹਨਾਂ ਦਾ ਸੈਕਟਰੀ ਹਾਂ। ਔਰ ਬੜੀ ਹੈਰਾਨਗੀ ਦੀ ਗੱਲ ਹੈ ਕਿ 26 ਜਨਵਰੀ ਨੂੰ ਕਾਨੂੰਨ ਦੇ ਨਿਰਮਾਤਾ ਡਾਕਟਰ ਭੀਮ ਰਾਵ ਅੰਬੇਡਕਰ ਨੇ ਭਾਰਤ ਦਾ ਕਾਨੂੰਨ ਲਾਗੂ ਕਰਵਾਇਆ ਸੀ ਔਰ ਉਥੇ ਸਰਕਾਰ ਨੂੰ ਇਹ ਆਪਣੀ ਕਿਤਾਬ ਸੌਂਪੀ ਸੀ ਕਾਨੂੰਨ ਦੀ। ਦੇਖੋ, ਉਸ ਦਿਨ ਸਾਰੇ ਖੁਸ਼ੀ ਮਨਾਉਂਦੇ ਨੇ। ਜ਼ਿਆਦਾਤਰ ਕਿ ਸਾਡੇ ਸਮਾਜ ਦੇ ਲੋਕ ਜਿਹੜੇ ਐਸਸੀ ਹੈ, ਬੀਸੀ ਹੈ, ਓਬੀਸੀ ਹੈ, ਐਸਟੀ ਹੈ, ਉਹ ਲੋਕ ਇਸ ਖੁਸ਼ੀ ਨੂੰ ਮਨਾਉਂਦੇ ਨੇ ਔਰ ਹਿੰਦੂ ਸਮਾਜ ਚੁੱਪ ਕਰਕੇ ਬੈਠਾ ਰਹਿੰਦਾ ਹੈ। ਜਿਹੜੀ ਮੈਂ ਗੱਲ ਕਹਿਣਾ ਚਾਹੂੰਗਾ, ਹਾਲਾਂਕਿ ਉਸ ਕਾਨੂੰਨ ਦੇ ਵਿੱਚ, ਉਸ ਕਨਸਟੀਟਿਊਸ਼ਨ ਦੇ ਵਿੱਚ ਉਹਨਾਂ ਦੀਆਂ ਔਰਤਾਂ ਵਾਸਤੇ ਵੀ ਔਰ ਸਭ ਭਾਰਤ ਦੇਸ਼ ਦੀਆਂ ਔਰਤਾਂ ਵਾਸਤੇ ਉਹਨਾਂ ਨੇ ਇਹ ਬਿਲਕੁਲ ਕਹਿ ਦਿੱਤਾ ਗਿਆ, ਲਿਖ ਦਿੱਤਾ ਗਿਆ ਕਿ ਔਰਤ ਨੂੰ ਅਧਿਕਾਰ ਮਿਲੇਗਾ। ਔਰ ਉਹ ਅਧਿਕਾਰ, ਉਹ ਪੜ੍ਹੀਆਂ ਲਿਖੀਆਂ ਔਰਤਾਂ, ਜਿਸ ਨੂੰ ਮੈਂ ਭਾਰਤ ਦੇਸ਼ ਦੀਆਂ ਔਰਤਾਂ ਆਰਿਆ ਸਮਾਜ ਦੀਆਂ ਕਿਹਾ ਜਾਵਾਂਗਾ, ਉਹ ਅੱਜ ਡੀਸੀ ਹੈ, ਜੱਜ ਹੈ, ਵਕੀਲ ਹੈ, ਹਰ ਪੋਸਟ ਤੇ ਬੈਠੀਆਂ ਨੇ। ਕਿਆ ਉਹਨਾਂ ਨੂੰ ਅਧਿਕਾਰ ਨਹੀਂ ਮਿਲਿਆ? ਜੇ ਪੋਲੀਟੀਕਲ ਲੋਕਾਂ ਦੀ ਇਹ ਸਾਜ਼ਿਸ਼ ਹੈ ਤੇ ਪੋਲੀਟੀਕਲ ਲੋਕ ਇਹ ਮਹਿਸੂਸ ਨਹੀਂ ਕਰਦੇ ਕਿ ਉਹਨਾਂ ਲਈ ਵੀ ਡਾਕਟਰ ਸਾਹਿਬ ਨੇ ਸਾਰੇ ਕੰਮ ਕੀਤੇ ਨੇ? ਔਰ ਦੂਸਰੀ ਗੱਲ ਇਹ ਹੈ, ਮੈਨੂੰ ਅੰਦਰ ਦੇ ਖਾਤੇ ਕੁਝ ਪਤਾ ਚੱਲਾ ਹੈ ਕਿ ਵੀ ਜਿਹੜਾ ਇਹ ਹਿੰਦੂ ਸਮਾਜ ਹੈ, ਜਿਹੜਾ ਰਾਜਕਰਤਾ ਪਾਰਟੀਆਂ ਨੇ, ਉਹ ਇੱਕ ਹਿੰਦੂ ਕਨਸਟੀਟਿਊਸ਼ਨ ਬਣਾ ਰਿਹਾ ਹੈ। ਇਹਦਾ ਮਤਲਬ ਇਹ ਹੈ ਕਿ ਸਿੱਧਾ ਹੀ ਸਰਕਾਰ ਤੇ ਐਲੀਗੇਸ਼ਨ ਲੱਗਦਾ ਹੈ ਕਿ ਕਾਨੂੰਨ ਦੇ ਨਾਲ, ਕਨਸਟੀਟਿਊਸ਼ਨ ਦੇ ਨਾਲ, ਕਨਸਟੀਟਿਊਸ਼ਨ ਦੇ ਲਿਖਤਾ ਡਾਕਟਰ BR Ambedkar ਦੇ ਨਾਲ ਕੋਈ ਸ਼ਰਾਰਤ ਕੀਤੀ ਜਾਵੇ ਔਰ ਕਨਸਟੀਟਿਊਸ਼ਨ ਦੀਆਂ ਜਿਹੜੀਆਂ ਗੱਲਾਂ ਨੇ ਉਹ ਬੰਦ ਕੀਤੀਆਂ ਜਾਣ ਤੇ ਹਿੰਦੂ ਕਨਸਟੀਟਿਊਸ਼ਨ ਲਾਗੂ ਕੀਤਾ ਜਾਵੇ। ਇਹ ਕਦੇ ਨਹੀਂ ਹੋ ਸਕਦਾ। ਜਿਹੜੇ ਕਾਨੂੰਨ ਤੋਂ 47 ਤੋਂ ਲੈ ਕੇ ਅੱਜ ਤੱਕ ਡਾਕਟਰ ਭੀਮ ਰਾਵ ਅੰਬੇਡਕਰ ਦੇ ਕਨਸਟੀਟਿਊਸ਼ਨ ਦੇ ਨਾਲ ਭਾਰਤ ਦੇਸ਼ ਦੀ ਇੰਨੀ ਤਰੱਕੀ, ਭਾਰਤ ਦੇਸ਼ ਦੇ ਇੰਨੇ ਲੋਕ, ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ, ਸਾਰੇ ਹੀ ਗੁਰਦੁਆਰੇ, ਮੰਦਿਰ, ਮਸਜਿਦਾਂ, ਬ੍ਰਹਮਾਲੇ ਸਾਰੇ ਸੁਰੱਖਿਅਤ ਨੇ, ਤੇ ਫਿਰ ਇਹ ਸਾਜ਼ਿਸ਼ ਕਿਉਂ?
ਕਿਉਂ?
ਇਹ ਸਰਕਾਰ ਜਿਹੜੀ ਹੈ, ਇਹ ਆਪਣੀ ਪਲਾਨ ਬਣਾਉਣ ਡਈ ਹੈ। ਇਸ ਕਰਕੇ ਮੈਂ ਆਪਣੇ ਐਸਸੀ, ਐਸਟੀ, ਓਬੀਸੀ ਸਾਰੇ ਸਮਾਜਾਂ ਨੂੰ, ਜਿਹੜੇ ਸਾਡੇ ਪਿੰਡਾਂ 'ਚ ਰਹਿੰਦੇ ਨੇ, ਸ਼ਹਿਰਾਂ 'ਚ ਰਹਿੰਦੇ ਨੇ, ਮੈਂ ਉਹਨਾਂ ਨੂੰ ਅਵੇਅਰ ਕਰ ਦੇਣਾ ਚਾਹੁੰਦਾ ਕਿ ਇਹਨਾਂ ਸਰਕਾਰਾਂ ਤੋਂ ਬਚੋ ਔਰ ਆਪਣਾ ਸਰਕਾਰ ਬਣਾਉਣ ਦੀ ਕੋਸ਼ਿਸ਼ ਕਰੋ, ਆਪਣੀ ਤਾਕਤ ਆਪ ਬਣਾਉਣ ਦੀ ਕੋਸ਼ਿਸ਼ ਕਰੋ। ਇਹਨਾਂ ਦੀ ਬੜੀ ਲੰਬੀ ਪਲੈਨਿੰਗ ਹੈ, ਇਹਨਾਂ ਦੀ ਪਲੈਨਿੰਗ ਨੂੰ ਖਤਮ ਕਰ ਦਿੱਤਾ ਜਾਏ। ਇਹ ਤਾਕਤ ਉਹ ਹੀ ਹੈ, ਸਿਰਫ ਤੁਹਾਡੀ ਵੋਟ, ਦੂਸਰੇ ਲੋਕਾਂ ਨੂੰ ਵੋਟ ਨਾ ਪਾਓ, ਸਿਰਫ ਆਪਣੇ ਲੋਕਾਂ ਨੂੰ ਵੋਟ ਪਾਓ ਔਰ ਉਹ ਤਾਕਤ ਜਿਹੜੀ ਹੈ ਰਾਜ ਸੱਤਾ 'ਚ ਆਉਂਦੀ, ਉਹਨੂੰ ਆਪਣੇ ਓਵਰ ਹੈਂਡ ਕਰੋ, ਤਾਂ ਕਿ ਤਦ ਹੀ ਤੁਸੀਂ ਬਚ ਸਕਦੇ ਹੋ, ਤਦ ਹੀ ਤੁਹਾਡਾ ਕਾਨੂੰਨ ਬਚ ਸਕਦਾ ਹੈ, ਤਦ ਹੀ ਤੁਹਾਡੀਆਂ ਤਾਕਤਾਂ ਬਚ ਸਕਦੀਆਂ ਨੇ। ਇਸ ਤੋਂ ਇਲਾਵਾ ਇਹ ਲੋਕ ਸਾਨੂੰ ਮਾਰਨ ਦੀ ਸਾਜ਼ਿਸ਼ ਕਰ ਰਹੇ ਨੇ ਤੇ ਅਸੀਂ ਇਹਨਾਂ ਦੇ ਹੱਥੋਂ ਮਰਨਾ ਨਹੀਂ, ਅਸੀਂ ਆਪ ਇਹਨਾਂ ਨੂੰ ਮਾਰਨਾ ਹੈ। ਅਸੀਂ ਬਹਾਦਰ, ਪੁਰਾਣੀਆਂ ਹਿਸਟਰੀਆਂ ਦੇਖੋ, ਪੁਰਾਣੇ ਇਤਿਹਾਸ ਦੇਖੋ, ਸਾਡਾ ਜਿਹੜਾ ਸਮਾਜ ਹੈ ਬਾਹੂਬਲੀ ਸਮਾਜ ਹੈ। ਸਾਡਾ ਸਮਾਜ ਇੱਕ ਐਸਾ ਸਮਾਜ ਹੈ ਕਿ ਜਿਸ ਨੂੰ ਕੋਈ ਤੋੜ ਨਹੀਂ ਸਕਦਾ। ਤੇ ਸਮਾਜ, ਮੇਰੇ ਖਿਆਲ 'ਚ ਸਾਰੇ ਸਾਥੀ ਮੇਰੀ ਬਾਤ ਸੁਣ ਰਹੇ ਨੇ, ਤੁਸੀਂ ਲੋਕ ਇਕੱਠੇ ਹੋ ਜਾਓ ਔਰ ਇਕੱਠ ਦੀ ਤਾਕਤ ਜਿਹੜੀ ਹੈ ਉਹ ਬਹੁਤ ਮਹਾਬਲੀ ਹੈ ਔਰ ਆਪਣੀਆਂ ਪੁਰਾਣੀਆਂ ਯਾਦਾਂ ਨੂੰ ਯਾਦ ਕਰੋ ਔਰ ਤਾਕਤ ਨੂੰ ਵੰਡੇਰ ਲਵੋ। ਇੰਨਾ ਹੀ ਕਹਿੰਦਾ ਹੋਇਆ, ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਕੀ ਸਮਝਦੇ ਹੋ ਪੰਜਾਬ ਸਰਕਾਰ ਦੀ ਫੇਲੀਅਰ ਹੈ?
ਨੈਚੁਰਲੀ ਹੈ ਕਿ ਜੇ ਤੇ ਪੰਜਾਬ ਸਰਕਾਰ ਹੈ ਔਰ ਕਾਫੀ ਜਣਿਆਂ ਨੇ ਕਿਹਾ ਲਾਗੇ ਕਾਨੂੰਨ ਦੀ ਹਿਫਾਜ਼ਤ ਕਰਨ ਵਾਲਾ ਥਾਣਾ ਕੋਤਵਾਲੀ ਹੈ। ਦੇਖੋ, ਕਿਆ ਇੱਥੇ ਕੈਮਰੇ ਨਹੀਂ ਹੈ? ਕਿਆ ਇੱਥੇ ਲੋਕ ਨਹੀਂ ਹੈ? ਕਿਆ ਇੱਥੇ ਲੋਕ ਚੱਲਦੇ ਨਹੀਂ ਹਮੇਸ਼ਾ? ਕਿਆ ਪੁਲਿਸ ਦੀ ਇੱਥੇ ਮਤਲਬ ਗਸ਼ਤ ਨਹੀਂ ਹੁੰਦੀ? ਫਿਰ ਵੀ ਇਹ ਕੰਮ ਹੋ ਗਿਆ। ਕਿਆ ਇਹਨਾਂ ਨੂੰ ਸਮਝ ਨਹੀਂ ਸੀ ਜਾਣ ਬੂਝ ਕੇ? ਕਿਉਂਕਿ ਜੇ ਸਮਝਦਾਰ ਹੁੰਦੇ, ਉਸ ਨਾਲ ਕਿਸੇ ਬੰਦੇ ਨੂੰ, ਉਹਨੇ ਵਿਚਾਰੇ ਨੇ ਜੇਬਾਂ ਵੀ ਨਹੀਂ ਕੱਟਿਆ ਹੁੰਦਾ, ਤੇ ਉਹਦੀ ਬਾਂਹ ਫੜ ਕੇ ਉਹਦੀ ਜੇਬ 'ਚ ਹੱਥ ਪਾਉਂਦੇ ਨੇ ਕਿ ਤੂੰ ਪਰਸ 'ਚ ਕਿੰਨੇ ਪੈਸੇ। ਇਹ ਗੱਲਾਂ ਕਰਨ ਲਈ ਇਹ ਤਿਆਰ ਹੈ, ਲੇਕਿਨ ਕਾਨੂੰਨ ਨੂੰ ਬਿਲਕੁਲ ਠੀਕ ਰੱਖਣ ਵਾਸਤੇ ਇਹਨਾਂ ਦੇ ਕੋਲ ਨਾ ਟਾਈਮ ਹੈ, ਨਾ ਇਹ ਆਪਣਾ ਕੰਮ ਕਰਦੇ ਨੇ। ਇਹ ਸਿਰਫ ਇਹ ਲੋਕਾਂ ਦੀ ਰੱਖਿਆ ਨਹੀਂ, ਇਹ ਭਕਸ਼ਕ ਨੇ, ਇਹ ਲੋਕਾਂ ਦਾ ਕੰਮ ਖਰਾਬ ਕਰਦੇ ਨੇ।
ਕੀ ਸਮਝਦੇ ਹੋ, ਜਿਵੇਂ ਇਕੱਲੇ ਬੰਦੇ ਦਾ ਕੰਮ ਨਹੀਂ ਹੈਗਾ, ਸਾਜ਼ਿਸ਼ ਹੈ, 5 ਸਾਲ ਸਾਜ਼ਿਸ਼ ਹੈ।
ਹਾਂ। ਸਵਾਲ ਤੇ ਇਹ ਹੈ, ਨੈਚੁਰਲੀ ਗੱਲ ਹੈ ਕਿ ਇਕੱਲੇ ਬੰਦੇ ਦਾ ਕੰਮ ਨਹੀਂ। ਜਿਹੜਾ ਬੰਦਾ ਫੜਿਆ ਗਿਆ ਹੈ, ਉਹ ਵੀ ਬਾਹਰ ਦਾ ਹੈ। ਇਹਦਾ ਮਤਲਬ ਇਹ ਹੈ ਕਿ ਕੋਈ ਪੋਲੀਟੀਕਲ ਸਾਜ਼ਿਸ਼ ਬਹੁਤ ਲੰਬੀ ਹੈ। ਉਹਨਾਂ ਨੇ ਕਿਹਾ ਅੰਮ੍ਰਿਤਸਰ ਤੋਂ ਬਾਹਰ ਦਾ ਬੰਦਾ ਬੁਲਾਇਆ ਜਾਏ ਔਰ ਇਹ ਸ਼ਰਾਰਤ ਕਰਵਾਈ ਜਾਏ, ਔਰ ਜਿਹੜੀ ਸ਼ਰਾਰਤ ਹੈ ਲੰਬੀ ਹੈ। ਮੈਂ ਤੁਹਾਨੂੰ ਪਹਿਲੇ ਦੱਸ ਚੁੱਕਾ ਕਿ ਭਾਰਤ ਦੇਸ਼ ਜੋ ਇਹ ਗੱਲਾਂ ਕਰ ਰਿਹਾ ਹੈ, ਇਹਦੇ ਅੰਦਰ ਇਹ ਸਾਜ਼ਿਸ਼ ਹੋਈ ਹੈ ਭਾਰਤ ਦੇਸ਼ ਦੇ ਅੰਦਰ, ਨਾ ਕਿ ਪੰਜਾਬ ਦੇ ਅੰਦਰ।
ਇੱਕ ਹੋਰ ਛੋਟੀ ਗੱਲ, ਜਿਵੇਂ ਉਹ ਸਰਦਾਰ ਸੀ, ਹਿੰਦੂ ਸਿੱਖ ਲੜਾਈ ਕਰਨ ਦੀ ਸਾਜ਼ਿਸ਼ ਤਾਂ ਨਹੀਂ?
ਹਾਂਜੀ। ਸਵਾਲ ਤੇ ਇਹ ਹੈ, ਦੇਖੋ, ਉਹ ਸਰਦਾਰ ਹੈ, ਕਿਆ ਉਹ ਮਜ਼ਹਬੀ ਹੈ, ਕਿਆ ਉਹ ਪੂਰਾ ਸਰਦਾਰ ਹੈ ਜਿਨ੍ਹਾਂ ਨੂੰ ਜੱਟ ਕਿਹਾ ਜਾਂਦਾ ਹੈ?
ਬਿਲਕੁਲ।
ਉਹ ਲੋਕ ਸਾਨੂੰ ਨਹੀਂ ਪਤਾ, ਲੇਕਿਨ ਪ੍ਰਸ਼ਾਸਨ ਨੇ ਉਹਨੂੰ ਪਕੜਿਆ, ਉਹਦੀ ਇਨਕੁਆਇਰੀ ਪ੍ਰਸ਼ਾਸਨ ਕਰੇ ਔਰ ਉਹਨਾਂ ਨੂੰ ਪੂਰਾ ਪਤਾ ਕਰੇ ਕਿ ਵੀ ਉਹਦੇ ਪਿੱਛੇ ਕੀ ਪਲਾਨ ਹੈ, ਤੇ ਆਪਣੇ ਆਪ ਪਤਾ ਲੱਗ ਜਾਏਗਾ।
ਜਾਤ ਨਹੀਂ ਹੁੰਦੀ।
ਮਤਲਬ ਬਹਿਰੂਪੀਆ ਕੋਈ ਜਾਤ ਨਹੀਂ ਹੁੰਦੀ ਬਹਿਰੂਪੀਆ ਦੀ।
ਬਹਿਰੂਪੀਆ ਦੀ ਕੋਈ ਜਾਤ ਨਹੀਂ ਹੁੰਦੀ। ਇਹ ਤੇ ਜਿਹੜਾ ਕਾਨੂੰਨ ਹੈ, ਕਾਨੂੰਨ ਵਿਵਸਥਾ ਹੈ, ਇਹ ਉਹਨੂੰ ਹੀ ਮਤਲਬ ਪਤਾ ਲੱਗ ਸਕਦਾ ਹੈ, ਇਹ ਉਹਨੂੰ ਲੋਕਾਂ ਨੂੰ ਸ਼ੋ ਉਹੀ ਕਰ ਸਕਦਾ ਹੈ। ਬਾਕੀ ਉਹ ਆਪਣਾ ਕੋਈ ਪੱਖਬਾਜ਼ੀ ਰੱਖ ਜਾਏ ਤੇ ਬਹੁਤ ਗਲਤ ਬਾਤ ਹੈ।
ਕੀ ਮੰਗ ਕਰਦੇ ਕੇਂਦਰ ਸਰਕਾਰ ਕੋਲ, ਪੰਜਾਬ ਸਰਕਾਰ ਕੋਲ ਕੀ ਮੰਗ ਕਰਦੇ?
ਵਿਸ਼ਾਲ ਜੀ, ਕੀ ਮੰਗ ਕਰੀਏ?
ਵਿਸ਼ਾਲ, ਜਿਹੜੀ ਸਾਜ਼ਿਸ਼ ਹੋਈ ਹੈ, ਉਹਦਾ ਪਰਦਾਫਾਸ਼ ਹੋਣਾ ਚਾਹੀਦਾ।
ਕੀਤਾ ਜਾਵੇ ਜੀ। ਹਾਂ, ਜੋ ਵੀ ਕਿਹੜੀ ਸਰਕਾਰ ਨੇ, ਸਰਕਾਰਾਂ ਦੇਖੋ, ਪੋਲੀਟੀਕਲ ਪਾਰਟੀਆਂ ਤਿੰਨ ਚਾਰ ਹੈ।
ਔਰ ਪ੍ਰਸ਼ਾਸਨ
ਭਾਜਪਾ ਹੈ, ਆਪ ਹੈ, ਅਕਾਲੀ ਦਲ ਹੈ, ਕਾਂਗਰਸ ਹੈ, ਚਾਰ ਪੰਜ ਪਾਰਟੀਆਂ ਹੈ। ਤੇ ਦੇਖੋ, ਇਹ ਤੇ ਸਵਾਲ ਮੈਂ ਫਿਰ ਉਹੀ ਗੱਲ ਕਰਾਂਗਾ ਕਿ ਪ੍ਰਸ਼ਾਸਨ ਨੇ, ਕਾਨੂੰਨ ਨੇ ਜੇ ਉਹਨੂੰ ਪਕੜਿਆ ਹੈ ਤੇ ਕਾਨੂੰਨ ਉਹਦਾ ਪਤਾ ਕਰੇ। ਹਾਲੇ ਤੱਕ ਵੀ ਦੇਖੋ ਕਿੰਨਾ ਨਿਕੰਮਾ ਤੇ ਨਲਾਇਕ ਕਾਨੂੰਨ ਹੈ ਕਿ ਵੀ ਉਹ ਹਾਲੇ ਤੱਕ ਵੀ ਪਤਾ ਨਹੀਂ ਕਰ ਸਕਿਆ ਸ਼ਹਿਰ ਦੀ ਸ਼ਾਂਤੀ ਨੂੰ ਬਣਾਏ ਰੱਖਣ ਵਾਸਤੇ।